ਭੀ ਨਾ ਦੇ 10 ਭੀ ਹਿਰ ਲੇ ਤੋ ਮੂੜਾ ਕਹੋ ਕਹਾ ਕਰੇ। ਮਹਾਰਾਜ ਕਹਿੰਦੇ ਆ, ਮੂਰਖ ਬੰਦਿਆ, ਫਿਰ ਤੂੰ ਕੀ ਕਰ ਸਕੇਗਾ? ਸਾਨੂੰ ਜੋ ਮਿਲਿਆ ਉਹਦਾ ਸ਼ੁਕਰ ਕਰੀਏ ਵੀ ਰੱਬ ਨੇ ਬੜਾ ਕੁਛ ਦਿੱਤਾ ਹੈ, ਬੜੀਆਂ ਦਾਤਾਂ ਦਿੱਤੀਆਂ ਨੇ। ਜੋ ਨਹੀਂ ਮਿਲਿਆ ਉਹਦਾ ਕਦੇ ਸ਼ਿਕਵਾ ਨਾ ਕਰੀਏ, ਉਹਦਾ ਸਦਾ ਹੀ ਸ਼ੁਕਰਾਨਾ ਕਰੀਏ। ਆਪ ਜੀ ਦੇ ਨਾਲ ਦੋ ਸਾਖੀਆਂ ਸਾਂਝੀਆਂ ਕਰਨੀਆਂ ਨੇ। ਇੱਕ ਹੈ ਗੁਰੂ ਨਾਨਕ ਸਾਹਿਬ ਦੇ ਜੀਵਨ ਚੋਂ, ਦੂਸਰੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਆ ਰਿਹਾ, ਸ਼ਤਾਬਦੀ ਪੁਰਬ, ਉਹਦੇ ਸੰਬੰਧ ਵਿੱਚ ਗੁਰੂ ਸਾਹਿਬ ਦੇ ਜੀਵਨ ਚੋਂ। ਅੱਜ ਆਹ ਵਿਚਾਰ ਸੁਣੀ ਹੈ, ਜੋ ਤੁਸੀਂ ਸੁਣਿਆ ਉਹ ਅੱਗੇ ਜਾ ਕੇ ਵੀ ਸੁਣਾਓ। ਸਤਿਗੁਰੂ ਕਿਰਪਾ ਕਰਨ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਿਸਰ ਨਾਹੀ ਦਾਤਾਰ। ਆਪਣਾ ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਕਰੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇ ਜਗਤ, ਚੰਗਿਆਈਆਂ ਬੁਰਿਆਈਆਂ।